ਕਰ ਦਿੱਤਾ ਕਤਲ ਉਸਨੇ ਹੀ ਮੇਰੇ ਹੀ ਅਰਮਾਨਾਂ ਦਾ। ਨਹੀਂ ਲਾ ਸਕਦਾ ਅੰਦਾਜ਼ਾ ਕੋਈ ਮੇਰੇ ਹੋਏ ਨੁਕਸਾਨਾਂ ਦਾ। ਜਿਉਂਦਾ ਰਿਹਾ ਕਈ ਸਾਲ ਮੈਂ ਕਿਸੇ ਨਾ ਕਿਸੇ ਆਸ ਤੇ, ਜਿਉਂਦਾ ਰਿਹਾ ਕਈ ਸਾਲ ਮੈਂ ਕਿਸੇ ਨਾ ਕਿਸੇ ਆਸ ਤੇ, ਨਹੀਂ ਮਰਿਆ ਪਿਆਸ ਨਾਲ, ਨਹੀਂ ਮਰਿਆ ਪਿਆਸ ਨਾਲ, ਆਉਣਾ ਕਦੇ ਪਾਸ ਏ, ਆਉਣਾ ਕਦੇ ਪਾਸ ਏ। ਜਿਉਂਦੇ ਸੀ ਪਹਿਲਾਂ ਦੀਦ ਕਰਕੇ, ਜਿਉਂਦੇ ਸੀ ਪਹਿਲਾਂ ਦੀਦ ਕਰਕੇ, ਹੁਣ ਐਸਾ ਵਿਛੋੜਾ ਪਾਇਆ ਏ, ਹੱਸਦੇ ਵਸਦੇ ਲਿਖਦੇ ਗਾਉਂਦੇ ਸੰਗਰੂਰਵੀ ਨੂੰ।